ਦੋਸਤੋ, ਹੁਣ ਤਾਂ ਲੋਕੀ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਮੱਥਾ ਟੇਕਣ ਜਾਇਆ ਕਰਨਗੇ, ਕਿਉਂਕਿ ਪ੍ਰਧਾਨ ਮੰਤਰੀ ਨੇ ਕੰਮ ਹੀ ਅਜਿਹਾ ਕਰਤਾ, ਆਪਣੇ ਦਫ਼ਤਰ ਦਾ ਨਾਮ ਬਦਲ ਕੇ ਸੇਵਾ ਤੀਰਥ ਰੱਖਤਾ। ਕੀ ਡਾਕਟਰ ਸਾਹਿਬ, ਹੁਣ ਫਿਰ ਤੁਸੀਂ ਵੀ ਮੱਥਾ ਟੇਕਣ ਜਾਓਗੇ ਉੱਥੇ?
ਮੱਥਾ ਟੇਕਣ ਤਾਂ ਗੁਰਸ਼ਰਨ ਤਾਂ ਜਾਵਾਂਗੇ ਜੇ ਸਾਨੂੰ ਕੋਈ ਪ੍ਰਧਾਨ ਮੰਤਰੀ ਦਫ਼ਤਰ ਦੇ ਨੇੜੇ ਫਟਕਣ ਦਊਗਾ। ਦੇਖੋ, ਪਹਿਲੀ ਤਾਂ ਗੱਲ ਇਹ ਆ ਵੀ ਤੀਰਥ ਉਹ ਹੁੰਦਾ ਜਿੱਥੇ ਕੋਈ ਵੀ ਜਾ ਸਕਦਾ ਹੈ, ਹਰੇਕ ਜਾ ਸਕਦਾ ਹੈ। ਤੇ ਕੀ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਆਮ ਬੰਦਾ, ਤੁਸੀਂ ਜਾਂ ਮੈਂ ਜਾਂ ਆਮ ਲੋਕ ਜਾ ਸਕਦੇ ਨੇ? ਨੇੜੇ ਵੀ ਨਹੀਂ ਫਟਕਣ ਦਿੰਦੇ ਅਗਲੇ। ਤੇ ਪ੍ਰਧਾਨ ਮੰਤਰੀ ਨੂੰ ਮਿਲਣਾ ਤਾਂ ਹੋਵੇ ਨਾ, ਤੇ ਵੱਡੇ ਵੱਡੇ ਮੰਤਰੀ ਜਿਹੜੇ ਉਹਨਾਂ ਦੀ ਪਾਰਟੀ ਦੇ, ਉਹਨਾਂ ਨੂੰ ਵੀ ਕਈ ਕਈ ਮਹੀਨੇ ਲਾਈਨ 'ਚ ਲੱਗਣਾ ਪੈਂਦਾ। ਤੇ ਉਹਨਾਂ ਦੇ ਐਮਪੀ ਤਾਂ ਕਈ ਉਹਨੂੰ ਅੱਜ ਤੱਕ ਦਫ਼ਤਰ ਜਾ ਕੇ ਮਿਲ ਨਹੀਂ ਸਕੇ। ਦੇਖੋ ਨਾ, ਭਾਵੇਂ ਪ੍ਰਧਾਨ ਮੰਤਰੀ ਨੇ ਆਪਣੇ ਦਫ਼ਤਰ ਦਾ ਬਦਲ ਕੇ ਸੇਵਾ ਤੀਰਥ ਰੱਖਤਾ, ਪਰ ਨਾਂ ਬਦਲਣ ਦੇ ਨਾਲ ਨਾ ਤਾਂ ਉੱਥੇ ਸੇਵਾ ਹੋਣੀ ਹੈ ਲੋਕਾਂ ਦੀ ਤੇ ਨਾ ਉਹ ਤੀਰਥ ਬਣ ਜਾਣਾ।